ਇਹਨਾਂ ਨੇ ਧੱਕੇ ਨਾਲ ਸੰਸਕਾਰ ਕੀਤਾ। ਆਹ ਦੇ ਕੁੜੀ ਸਾਡੀ, ਧੱਕੇ ਨਾਲ ਸੰਸਕਾਰ ਕੀਤਾ, ਨਹਾਉਣ ਵੇਲੇ ਬਾਜ ਨਹੀਂ ਮਾਰੀ। ਮੈਂ ਬਕਾਇਦਾ ਗਈ ਆ ਮੂਹਰੇ, ਕੱਪੜੇ ਲਾਏ ਕੁੜੀ ਦੇ ਤਾਂ ਪੱਟ ਸਾਰੇ ਹੀ ਕੁੜੀ ਦਾ ਪੱਟ ਭਰਿਆ ਪਿਆ ਸੀ। ਉੱਪਰ ਲਿਖਿਆ ਸੀ, ਮੇਰੀ ਮੌਤ ਦੀ ਜ਼ਿੰਮੇਵਾਰ ਪ੍ਰਵੀਨ। ਹੋਰ ਕੁਛ ਵੀ ਲਿਖਿਆ ਹੋਇਆ ਸੀਗਾ, ਪਰ ਉਹ ਮੇਰੇ ਤੋਂ ਪੜ੍ਹਿਆ ਨਹੀਂ ਗਿਆ ਤਾਂ ਸਾਨੂੰ ਪੜ੍ਹਨ ਦਿੱਤਾ ਨਹੀਂ, ਪਾਣੀ ਨਾਲ ਮਿਟਾ ਦਿੱਤਾ ਗਿਆ। ਇਹ ਹੁਣ ਮੈਂ ਸੂਤ ਕਰੂ। ਅਮਨੇ, ਤੈਨੂੰ ਤੇਰੀ ਭਰਜਾਈ ਇਨਸਾਫ ਦਵਾ ਕੇ ਰਹੂਗੀ, ਦਵਾ ਕੇ ਰਹੂਗੀ। ਆ ਸਾਰੇ ਜਿੰਨੇ ਵੀ ਹੈਗੇ ਨਾ, ਇਹ ਸਾਰੇ ਰਲੇ ਮਿਲੇ ਆ। ਪਹਿਲਾਂ ਤਾਂ ਸਾਡਾ ਬਾਪੂ ਆ, ਇਹਨੂੰ ਸਾਰਾ ਹੀ ਪਤਾ ਸੀ।
ਚੱਕ ਲਓ ਤੇ ਵਿੱਚ ਮਾਰਨਾ ਇਹਨੂੰ।
ਮਾਰ ਦੇ, ਫੇਰ ਜ਼ਿਆਦਾ ਕੰਮ ਵਧੂਗਾ। ਮੈਂ ਜਨਾਨੀ ਇੱਦਾਂ ਦੇ, ਮੇਰੇ ਮੂਹਰੇ ਕੋਈ ਕੁਛ ਨਹੀਂ। ਆ ਦੇ, ਚੱਲ।
ਹੁਣ ਫਾਇਦਾ ਤਾਂ ਹੈ ਨਹੀਂ ਕੋਈ।
ਚੱਲ ਮੇਰੇ ਪੁੱਤਰਾ, ਤੇਰਾ ਇਹੀ ਹਿਸਾਬ ਕਿਤਾਬ ਸੀ। ਚੱਲ ਜਾ, ਅਗਲਾ ਕੰਮ ਮੇਰਾ ਆ।
ਨਹੀਂ ਮੰਮਾ।
ਹੁਣ ਤਾਂ ਗਈ ਗਵਾਚੀ। ਲੱਕੜੀ ਪਾ, ਤੋਰ ਦੋ ਹੁਣ, ਤੋਰ ਦੋ। ਇਹਨਾਂ ਦੇ ਝੂਠੇ ਮੂਠੇ ਰੋਣੇ ਮੈਂ ਸਾਰੇ ਦੇਖਣੇ ਆ ਬਾਅਦ ਚ। ਲੱਕੜੀ ਚੱਕ ਕੇ ਲਿਆ ਕੇ। ਮੈਂ ਤਾਂ ਕੱਲੀ ਬਹੁਤ ਆ, ਮੈਂ ਇਹੋ ਜਿਹੀ ਜਨਾਨੀ ਆ। ਮੈਂ ਤਾਂ ਕੱਲੀ ਬਹੁਤ ਆ ਇਹਨਾਂ ਜੋਗੀ। ਤੂੰ ਦੇਖੀ ਜਾਈਂ ਇਹਨਾਂ ਦਾ ਮੈਂ ਕੀ ਬਣਾਉਂਦੀ ਆ। ਮੈਂ ਨਹੀਂ ਮੰਨਦੀ ਕਿਸੇ ਨੂੰ ਕੁਝ ਵੀ। ਮੈਂ ਵੀਡੀਓ ਬਣਾਉਂਦੀ ਪਈ ਆ, ਕੁੜੀ ਸਾਡੀ ਮਾਰੀ ਗਈ ਆ। ਓਕੇ, ਸਾਡੀ ਕੁੜੀ ਮਾਰੀ ਗਈ ਆ। ਉਹ ਬਕਾਇਦਾ ਉਹਦੇ ਨਾਮ ਲਿਖਿਆ ਸੀ ਉੱਪਰ ਪੱਟ ਤੇ। ਇਹ ਹੁਣ ਜਲਦੀ ਜਲਦੀ ਸੰਸਕਾਰ ਕਰਦੇ ਆ। ਮੈਂ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਇਹ ਰੁਕੇ ਨਹੀਂ। ਇਹਦਾ ਜ਼ਿੰਮੇਵਾਰ ਹੈਗਾ ਆ। ਚਲੋ ਕਰੋ ਵਾਹਿਗੁਰੂ ਸਤਨਾਮ। ਵਿੱਚੇ ਖੜ੍ਹੇ ਚੋਰ ਤੇ ਵਿੱਚੇ ਖੜ੍ਹੇ ਚਤਰ। ਫੜੋ, ਸੂਤ ਕਰਾਂ ਤੁਹਾਨੂੰ ਮੈਂ। ਮੇਰਾ ਨਾਮ ਮਨਪ੍ਰੀਤ ਆ।
ਜੀ, ਜੀ।
ਪਿੰਡ ਪ੍ਰਤਾਪਪੁਰਾ ਆ ਜੀ।
ਜੀ, ਜੀ।
ਤੇ ਉਹ ਮੇਰੀ ਨਨਾਣ ਸੀਗੇ ਤੇ ਸਾਨੂੰ ਇਹਨਾਂ ਨੇ ਫੋਨ ਕੀਤਾ ਕਿ ਕੁੜੀ ਨੂੰ ਅਟੈਕ ਹੋ ਗਿਆ।
ਠੀਕ ਹੈ ਜੀ।
ਕੁੜੀ ਨੂੰ ਅਟੈਕ ਹੋ ਗਿਆ ਤਾਂ ਜਦੋਂ ਅਸੀਂ ਆਏ ਆ ਤਾਂ ਕੁੜੀਆਂ ਕੋਲ ਅਸੀਂ ਆ ਕੇ ਮਤਲਬ ਆਪਣਾ ਰੋਣ ਲੱਗ ਪਏ ਆ। ਸਾਨੂੰ ਦੁੱਖ ਲੱਗਾ, ਅਸੀਂ ਰੋਣ ਲੱਗ ਗਏ। ਤੇ ਇਹਨਾਂ ਨੇ ਸਾਨੂੰ ਕੁੜੀ ਨੂੰ ਹੱਥ ਨਹੀਂ ਲਾਉਣ ਦਿੱਤਾ, ਕਹਿੰਦੇ ਪਰੇ ਹੋ ਜਾਓ, ਪਰੇ ਹੋ ਜਾਓ। ਮੈਂ ਕਿਹਾ ਜੀ ਮੂੰਹ ਤੇ ਕੱਪੜਾ ਕਿਉਂ ਬੰਨ੍ਹਿਆ ਆ? ਕਹਿੰਦੇ ਜੀ ਅੰਦਰ ਦੀ ਹਵਾ ਜਾਂਦੀ ਆ, ਅਟੈਕ ਹੋ ਗਿਆ ਆ, ਇਸ ਕਰਕੇ ਅੰਦਰ ਦੀ ਹਵਾ ਜਾਂਦੀ ਆ ਮੂੰਹ ਤੇ, ਤਾਂ ਕੱਪੜਾ ਬੰਨ੍ਹਿਆ ਆ।
ਜੀ, ਜੀ।
ਕੱਪੜਾ ਤਾਂ ਜੀ ਇਹਨਾਂ ਨੇ ਤਾਂ ਬੰਨ੍ਹਿਆ ਸੀ, ਇਹਨਾਂ ਨੇ ਗਲ ਘੁੱਟ ਕੇ ਮਾਰੀ ਆ।
ਠੀਕ ਹੈ।
ਹੁਣ ਜਦੋਂ ਆਪਾਂ ਸੰਸਕਾਰ ਕਰਨ ਚਲੇ ਗਏ, ਮੈਂ ਇਹਨਾਂ ਨੂੰ ਕਿਹਾ ਵੀ ਸੰਸਕਾਰ ਨਾ ਤੁਸੀਂ ਕਰਿਓ, ਵੀ ਸਾਨੂੰ ਵੀ ਪਤਾ ਲੱਗੇ ਗੱਲ ਕੀ ਸੀ। ਤੇ ਕੁੜੀ ਦੀ ਪੱਟ ਤੇ ਬਕਾਇਦਾ ਜਦੋਂ ਨਵਾਉਣ ਲੱਗੇ ਅਸੀਂ, ਕੁੜੀ ਦੀ ਪੱਟ ਤੇ ਬਕਾਇਦਾ ਲਿਖਿਆ ਹੋਇਆ ਆ ਸੀਗਾ ਕਾਲੇ ਅੱਖਰਾਂ ਦੇ ਨਾਲ ਪੈਨਸਲ ਨਾਲ। ਉਹ ਜਦੋਂ ਅਸੀਂ ਸਾਰਾ ਪੜ੍ਹ ਲਿਆ, ਉਦੋਂ ਬਾਅਦ ਜਦੋਂ ਅਸੀਂ ਪੜ੍ਹ ਪੁੜ੍ਹ ਲਿਆ ਤਾਂ ਇਹਨਾਂ ਦੇ ਜਿਹੜੀ ਮਾਸੀ ਸੱਸ ਸੀਗੇ ਮੇਰੀ ਨਨਾਣ ਦੇ, ਉਹਨਾਂ ਨੇ ਦਬਦਾ ਪਾਣੀ ਨਾਲ ਮਟੇਤਾ।
ਠੀਕ ਹੈ। ਹੂੰ ਹੂੰ ਹੂੰ
ਕਹਿੰਦੀ ਪੁੱਤਰਾ ਸਾਡੀ ਲੱਜ ਰੱਖ ਲਾ, ਸਾਨੂੰ ਇੱਦਾਂ ਹੀ ਰਹਿਣ ਦੇ, ਤੂੰ ਰੌਲਾ ਨਾ ਪਾ, ਮੇਰਾ ਪੁੱਤ ਆ, ਤੂੰ ਮੇਰੀ ਧੀ ਆ ਜੀ।
ਹੂੰ ਹੂੰ ਹੂੰ
ਜੇ ਸਾਡੀ ਮੈਂ ਪੁੱਤ ਧੀ ਸੀ, ਜੇ ਸਾਡੀ ਕੁੜੀ ਦੀ ਕੋਈ ਗਲਤੀ ਸੀ ਸਾਨੂੰ ਦੱਸ ਦੇ, ਸਾਡੀ ਕੁੜੀ ਨਾ ਸੁਧਾਰ ਕਰਦੀ ਤਾਂ ਅਸੀਂ ਅੱਜ ਇੱਥੇ ਆਉਣਾ ਨਹੀਂ ਸੀ, ਗੱਲ ਖਤਮ ਹੋ ਜਾਂਦੀ।
ਹੂੰ ਹੂੰ
ਕਹਿਣਾ ਜਦੋਂ ਆਪਣਾ ਸੁਧਾਰ ਹੀ ਨਹੀਂ ਕੀਤਾ ਸੀ ਕੀ ਕਰਨ ਆਉਣਾ ਸੀ ਇੱਥੇ।
ਜੀ ਜੀ।
ਤੇ ਜਦੋਂ ਅਸੀਂ ਸੰਸਕਾਰ ਕਰਨ ਲੱਗੇ ਤਾਂ ਮੇਰੇ ਨੂੰ ਸੰਸਕਾਰ ਨਹੀਂ ਕਰਨ ਦਿੱਤਾ। ਉਦੋਂ ਬਾਅਦ ਅਸੀਂ ਸਹਿਮਤ ਹੋ ਗਏ, ਚਲੋ ਸੰਸਕਾਰ ਕਰ ਦਿਓ, ਮਿੱਟੀ ਪਾਓ, ਗੱਲ ਤੇ ਜੋ ਹੋਣਾ ਹੋ ਗਿਆ।
ਠੀਕ ਹੈ ਜੀ।
ਉਦੋਂ ਬਾਅਦ ਜਿਹੜੇ ਮੇਰੇ ਨਨਾਣ ਸੀ ਉਹਨਾਂ ਦੇ ਵੱਡੇ ਸਿਸਟਰ ਆਏ ਬਿਲਾਸਪੁਰ ਤੋਂ, ਬਿਲਾਸਪੁਰ ਤੋਂ ਆਏ ਤੇ ਉਹਨਾਂ ਨੇ ਆ ਕੇ ਕਿਹਾ ਵੀ ਗੱਲ ਕੀ ਹੋਈ।
ਹੂੰ ਜੀ
ਮੈਂ ਮੂਹਰੇ ਉਹਨਾਂ ਦੇ ਹੱਥ ਬੰਨੇ, ਮੈਂ ਕਿਹਾ ਵੀ ਤੁਸੀਂ ਬੇਨਤੀ ਆ ਹੁਣ ਸੰਸਕਾਰ ਹੋ ਲੈਣ ਦਿਓ।
ਜੀ।
ਉਹ ਕਹਿੰਦੇ ਅਸੀਂ ਨਹੀਂ ਹੋਣ ਦੇਣਾ ਸੰਸਕਾਰ, ਇੱਦਾਂ ਕਿੱਦਾਂ ਹੋਣ ਦੇ ਦਈਏ।
ਠੀਕ ਹੈ।
ਉਹਨੇ ਪੁਲਿਸ ਦੇਖ ਕੇ ਉਹ ਵੀ ਘਬਰਾ ਗਏ ਵੀ ਇਹ ਕੋਈ ਚੱਕਰ ਲੰਮਾ ਚੌੜਾ ਪਿਆ ਆ ਸਾਡੀ ਭੈਣ ਦੇ ਨਾਲ ਵੀ ਜਿਹੜਾ ਇੰਨਾ ਕੁਛ ਹੋ ਗਿਆ ਆ।
ਠੀਕ ਹੈ। ਹੂੰ ਹੂੰ
ਜਦੋਂ ਜੀ ਇਹਨਾਂ ਨੇ ਲੱਕੜਾਂ ਲੁੱਕੜਾਂ ਉਤਾਰ ਦਿੱਤੀਆਂ ਉੱਤੋਂ, ਸੰਸਕਾਰ ਨਹੀਂ ਕੀਤਾ, ਲੱਕੜਾਂ ਸਾਰੀਆਂ ਰੱਖਤੀਆਂ ਸੀ, ਅਗਨੀ ਭੇਟ ਲੱਗੇ ਸੀ ਕੰਨ।
ਹੂੰ ਹਾਂ, ਠੀਕ ਹੈ।
ਜਦੋਂ ਇਹਨਾਂ ਨੇ ਲੱਕੜਾਂ ਲੁੱਕੜਾਂ ਸਾਰੀਆਂ ਉਤਾਰਤੀਆਂ ਜੀ, ਕੁੜੀ ਦੇ ਧੌਣ ਤੋਂ ਏਦਾਂ ਮੂੰਹ ਤੋਂ ਕੱਪੜਾ ਲਾਹਿਆ ਤੇ ਧੌਣ ਤੇ ਇੱਥੇ ਸਾਰੇ ਨਿਸ਼ਾਨ, ਗਲ ਘੁੱਟ ਕੇ ਮਾਰੀ, ਸਾਰੇ ਨਿਸ਼ਾਨ ਬਕਾਇਦਾ ਜੀ, ਫੋਟੋਆਂ ਪਈਆਂ ਸਾਡੇ ਕੋਲ।
ਨਿਸ਼ਾਨ ਨਿਸ਼ਾਨ। ਠੀਕ ਹੈ।
ਰੱਸੀ ਦੀ ਰੱਸੀ ਨਾਲ ਘੁੱਟਿਆ, ਰੱਬ ਜਾਣੇ ਕਿੱਦਾਂ ਘੁੱਟਿਆ, ਇਹ ਹੁਣ ਆਪਾਂ ਨੂੰ ਨਹੀਂ ਪਤਾ, ਆਪਾਂ ਤਾਂ ਮੌਕੇ ਤੇ ਆਪਾਂ ਹੈ ਹੀ ਨਹੀਂ ਸੀ।
ਹੂੰ। ਕਾਰਨ ਕੀ ਹੋਇਆ ਮਾਰਨ ਦਾ ਉਹਨਾਂ ਨੂੰ?
ਕਾਰਨ ਜੀ ਹੁਣ ਉਹਨਾਂ ਨੂੰ ਪਤਾ ਹੋਊ, ਪਰਿਵਾਰ ਵਾਲਿਆਂ ਨੂੰ ਕੀ ਹੋਇਆ, ਆਪਾਂ ਨੂੰ ਤਾਂ ਅਟੈਕ ਦਾ ਫੋਨ ਉਹਦਾ ਜੀ ਉਹਨਾਂ ਦਾ ਅਮਨਦੀਪ ਨਾਮ ਸੀ ਜਿਹੜੇ ਦੀ ਡੈਥ ਹੋਈ ਆ, ਤੇ ਉਹਨਾਂ ਦੇ ਘਰ ਵਾਲੇ ਦਾ ਨਾਮ ਗੋਲੂ ਸੀ, ਬਕਾਇਦਾ ਮੈਨੂੰ ਪੱਕਾ ਨਾਮ ਨਹੀਂ ਪਤਾ, ਤੇ ਜਿੰਨਾ ਕੁ ਪਤਾ ਉਨਾ ਕੁ।
ਹੂੰ ਹੂੰ। ਜਿਹੜੀ ਮ੍ਰਿਤਕ ਸੀ ਉਹਦਾ ਨਾਂ ਕੀ ਸੀ? ਜਿਹੜਾ ਉਹਨਾਂ ਦਾ ਘਰ ਵਾਲਾ, ਉਹਨਾਂ ਦਾ ਨਾਮ ਕੀ ਹੈ? ਹਾਂ। ਹਾਂਜੀ। ਕੋਲ। ਠੀਕ ਹੈ ਜੀ। ਕੀ ਹੁਣ ਤੁਸੀਂ ਬੋਡੀ ਫਿਲੌਰ ਸਿਵਲ ਹਸਪੀਟਲ ਲੈ ਆਂਦੀ?
ਹਾਂਜੀ, ਹੁਣ ਆਪਾਂ ਸਿਵਲ ਹਸਪੀਟਲ ਬੋਡੀ ਲੈ ਆਂਦੀ ਆ ਤੇ ਹੁਣ ਉਹਦਾ ਮਤਲਬ ਪੋਸਟਮਾਰਟਮ ਕਰਨਗੇ ਤੇ ਉਹ ਆਪਾਂ ਨੂੰ ਦੱਸਣਗੇ ਵੀ ਕੁੜੀ ਦਾ ਆਪ ਗਲ ਘੁੱਟਿਆ ਗਿਆ ਜਾਂ ਕੁੜੀ ਕਿੱਦਾਂ ਹੋਈ ਆ, ਕੁੜੀ ਦਾ ਕੀ ਚੱਕਰ ਪਿਆ ਆ।
ਹਾਂ। ਪੋਸਟਮਾਰਟਮ ਹੋਊਗਾ। ਹਾਂ। ਠੀਕ ਹੈ ਜੀ।
ਜਦੋਂ ਆਪਾਂ ਅੱਗੇ ਪਿੱਛੇ ਆਉਂਦੇ ਸੀ ਤਾਂ ਇਹ ਸੱਸ ਨੂੰਹ ਸਾਰੇ ਜਣੇ ਟੱਬਰ ਐਨ ਰਲ ਮਿਲ ਕੇ ਰਹਿੰਦੇ ਸੀ, ਸਾਨੂੰ ਆਏ ਗਏ ਨੂੰ ਖਾਣ ਪੀਣ ਨੂੰ ਸਾਰਾ ਕੁਝ ਦਿੰਦੇ ਸੀ।
ਹੂੰ ਹੂੰ ਹੂੰ
ਐਦਾਂ ਦਾ ਭਾਜੀ ਕੁਛ ਹੈ ਨਹੀਂ ਸੀ। ਸਾਨੂੰ ਵੀ ਕਹਿਣਾ ਇੱਥੇ ਆ ਕੇ ਰਹਿ ਜਾਓ, 2 ਰਾਤਾਂ ਰਹਿ ਜਾਓ, 3 ਰਾਤਾਂ ਰਹਿ ਜਾਓ, ਠੀਕ ਆ, ਪਰ ਸਾਨੂੰ ਆਹ ਚਾਂਸ ਨਹੀਂ ਸੀ ਪਤਾ।
ਹੂੰ ਹੂੰ।
ਹੁਣ ਦੱਸੋ ਇਹ ਜਨਾਨੀ ਦਾ ਤਾਂ ਕੰਮ ਹੈ ਨਹੀਂ ਭਾਜੀ ਗਲ ਘੁੱਟਣਾ, ਜਨਾਨੀ ਕੋਈ ਜਨਾਨੀ ਨਹੀਂ ਮਰਦੀ, ਠੀਕ ਆ।
ਜੀ।
ਹੁਣ ਇਹ ਤੁਸੀਂ ਪੁੱਛੋ ਵੀ ਕੀ ਹੋਇਆ ਕੀ ਲੰਗਾ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਤਾਂ ਜੀ ਮੰਗ ਇਹੀ ਕਰਦੇ ਹਾਂ, ਸਾਨੂੰ ਇਨਸਾਫ ਦੇ ਦਿਓ, ਤੇ ਦੂਜੀ ਗੱਲ ਇਹ ਆ ਜੇ ਸੰਸਕਾਰ ਕਰਨਾ ਤਾਂ ਸੰਸਕਾਰ ਕਰ ਦਿਓ।
ਹੂੰ
ਹੁਣ ਤਾਂ ਪਤਾ ਲੱਗੇ ਗਿਆ ਵੀ ਕੀ ਕਾਰਨ ਹੈਗਾ ਕੀ ਕਾਰਨ ਨਹੀਂ ਹੈਗਾ।
ਹੂੰ ਹੂੰ ਹੂੰ। ਕਿਹਤੇ ਸ਼ੱਕ ਲੱਗਦੀ ਤੁਹਾਨੂੰ ਮੇਨ?
ਸ਼ੱਕ ਭਾਜੀ ਉਹਨਾਂ ਨੇ ਜੀ ਪੱਟ ਦੇ ਉੱਤੇ ਆਪਣੇ ਨਾਮ ਲਿਖਿਆ ਸੀ ਕਿ ਮੇਰੀ ਨਨਾਣ ਪ੍ਰਵੀਨ ਜ਼ਿੰਮੇਵਾਰ ਆ, ਬਕਾਇਦਾ ਮੈਂ ਤੇ ਮੇਰੀ ਜਠਾਣੀ ਬੈਠੇ ਨੇ ਇੱਥੇ, ਉਹ ਉਹਨਾਂ ਨੇ ਦੇਖਿਆ ਆ।
ਹੂੰ ਹੂੰ ਹੂੰ। ਠੀਕ ਹੈ। ਉਹਨਾਂ ਨੇ ਦੇਖਿਆ।
ਹਾਂਜੀ।
ਫੋਨ ਆਇਆ ਤਾਂ ਭਾਜੀ, ਅਸੀਂ ਜਗਤਪੁਰਾ ਰਹਿੰਦੇ ਆ ਕਿਰਾਏ ਤੇ, ਤੇ ਮੇਰੀ ਕੁੜੀ ਤੇ ਮੈਂ ਹੀ ਆ ਦੋਨੋਂ ਹੀ।
ਠੀਕ ਹੈ। ਹਾਂਜੀ। ਠੀਕ ਹੈ।
ਇਹਨੀ ਫੋਨ ਕੀਤਾ ਵੀ ਇੱਦਾਂ ਕਰਕੇ ਵੋਟੀ ਹੋ ਗਈ, ਅਸੀਂ ਆ ਗਈਆਂ, ਕੁੜੀ ਦੀ ਸਹੇਲੀ ਸੀ।
ਹਾਂਜੀ। ਠੀਕ ਹੈ। ਠੀਕ ਹੈ।
ਅਸੀਂ ਆਏ ਆ ਤੇ ਪੁਲਿਸ ਵਾਲੇ ਨੇ ਮੈਨੂੰ ਦਬਕੇ ਮਾਰੇ, ਥੱਪੜ ਮਾਰਨੇ ਨੂੰ ਆਇਆ, ਫਿਰ ਉਹ ਮੇਰੀ ਕੁੜੀ ਨੂੰ ਵੀ ਲੈ ਗਏ।
ਹਾਂ ਹਾਂ
ਇਹਦੇ ਵਿੱਚ ਦੱਸੋ ਸਾਡਾ ਕੀ ਕਸੂਰ ਹੈ?
ਹਾਂ। ਕਿਉਂ ਲਗਾਇਆ, ਕਾਹਦੇ ਲਈ?
ਕਹਿੰਦਾ ਕਿ ਕੁੜੀ ਨੇ ਝੂਠ ਬੋਲਿਆ, ਉਹਨੂੰ ਪਤਾ ਨਹੀਂ ਅਸੀਂ ਮੁਰਦ ਘਾਟ ਤੇ ਆਏ, ਕਹਿੰਦੇ ਕੁੜੀ ਕਿੱਥੇ ਹੈ, ਤੇ ਉਹ ਮੇਰੀ ਕੁੜੀ ਨੂੰ ਪਤਾ ਨਾ ਮੇਰੇ ਨਾਲ ਆਈ, ਉਹ ਕਹਿੰਦੀ ਵੀ ਇੱਧਰ ਹੋਣੀ, ਤੇ ਉਹ ਨਿਕਲੀ ਉਸ ਅੰਦਰ।
ਹੂੰ
ਤੇ ਹੁਣ ਇਹ ਥੋੜਾ ਭਾਜੀ ਸਾਨੂੰ ਪਤਾ ਵੀ ਕਿੱਥੇ ਸੀ, ਅਸੀਂ ਤਾਂ ਕੱਲੀਆਂ ਆਈਆਂ ਦੋਨੋਂ ਜਣੀਆਂ।
ਹੂੰ ਹੂੰ। ਠੀਕ ਆ।
ਉਹ ਮੇਰੀ ਕੁੜੀ ਨੂੰ ਦਬਕਾ ਮਾਰ ਕੇ ਮੈਨੂੰ ਦਬਕਾ ਮਾਰਿਆ ਉਸ ਪੁਲਿਸ ਵਾਲੇ ਨੇ, ਤੇ ਉਹ ਲੈ ਗਿਆ ਮੇਰੀ ਕੁੜੀ ਨੂੰ।
ਹਾਂ।
ਐਕਚੁਅਲੀ ਇਹ 12-14 ਸਾਲ ਤੋਂ ਲੜਕੀ ਸਾਡੇ ਪਿੰਡ ਵਿਆਹੀ ਹੋਈ ਸੀ।
ਜੀ।
ਇਸ ਲੜਕੀ ਦੇ ਤਿੰਨ ਬੱਚੇ ਹਨ, ਦੋ ਲੜਕੀਆਂ, ਇੱਕ ਲੜਕਾ। ਇਸ ਦਾ ਪਤੀ ਬਾਹਰ ਦੁਬਈ ਵਿਦੇਸ਼ ਵਿੱਚ ਹੈ।
ਹਾਂਜੀ। ਹਾਂਜੀ।
ਔਰ ਇਸ ਲੜਕੀ ਦਾ ਅੱਜ ਤੱਕ ਪਿੰਡ ਦੇ ਵਿੱਚ ਕੋਈ ਵੀ ਇਸ ਨਾ ਆਂਢ ਗੁਆਂਢ, ਨਾ ਆਪਣੇ ਸੱਸ ਸਹੁਰੇ ਦੇ ਨਾਲ, ਸਹੁਰੇ ਪਰਿਵਾਰ ਦੇ ਨਾਲ ਕੋਈ ਵੀ ਘਰੇਲੂ ਝਗੜਾ ਸਾਡੇ ਧਿਆਨ ਵਿੱਚ ਨਹੀਂ ਆਇਆ, ਨਾ ਹੀ ਕਦੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਸੰਬੰਧੀ ਕੋਈ ਪੰਚਾਇਤ ਹੋਈ ਹੈ।
ਹਾਂ। ਕੀ ਕਹਿੰਦੇ ਚੀਖਾ ਚੈਨ ਦਿੱਤੀ ਸੀ, ਉਹ ਮਾਮਲਾ ਖਰਾਬ ਹੋ ਗਿਆ, ਗੱਲਬਾਤ ਹੋ ਗਈ।
ਐਕਚੁਅਲੀ ਜਿਵੇਂ ਸਵੇਰੇ ਸਾਨੂੰ ਪਤਾ ਲੱਗਾ ਕਿ ਲੜਕੀ ਦੀ ਮੌਤ ਹੋਈ ਹੈ, ਅਸੀਂ ਵੀ ਅਫਸੋਸ, ਜਿਵੇਂ ਸਾਰੀ ਪਿੰਡ ਵਾਸੀ ਗਏ, ਅਸੀਂ ਵੀ ਗਏ ਹਾਂ, ਜਾ ਕੇ ਅਫਸੋਸ ਨੂੰ ਬੈਠੇ ਹਾਂ।
ਹਾਂ।
ਇਵੇਂ ਇਹਨਾਂ ਨੇ ਦੱਸਿਆ ਕਿ ਅਟੈਕ ਕਾਰਨ ਮੌਤ ਹੋ ਗਈ ਆ। ਉਸ ਤੋਂ ਬਾਅਦ ਲੜਕੀ ਦਾ ਪਰਿਵਾਰ ਵੀ ਆਇਆ, ਨਵਾਇਆ, ਨਹਾਉਣ ਤੋਂ ਬਾਅਦ ਸਿਵਿਆਂ ਤੱਕ ਲੈ ਗਏ ਆ। ਅਚਾਨਕ ਪੁਲਿਸ ਆਈ, ਉਹਨਾਂ ਨੇ ਆ ਕੇ ਜੀ ਮਤਲਬ ਦੱਸਿਆ ਕਿ
ਕੀ ਕੋਈ ਘਰੇਲੂ ਲੜਾਈ ਤਾਂ ਨਹੀਂ ਇਹਨਾਂ ਦੀ ਆਪਸ ਵਿੱਚ ਹੀ ਪਰਿਵਾਰ?
ਸਾਡੇ ਧਿਆਨ 'ਚ ਕੋਈ ਨਹੀਂ।
ਸਾਡੇ ਕੋਲ ਇੱਕ ਮ੍ਰਿਤਕ ਦੇਹ ਆਈ ਆ, ਜਿਹਦਾ ਨਾਮ ਹੈਗਾ ਅਮਨਦੀਪ, ਉਮਰ ਤਕਰੀਬਨ 30 ਸਾਲ ਹੈਗੀ ਆ।
ਹਾਂਜੀ। ਹਾਂਜੀ।
ਹਾਂਜੀ, ਪੋਸਟਮਾਰਟਮ ਦੀ ਬੋਡੀ ਲੈ ਕੇ ਆਏ ਆ।
ਹਾਂਜੀ।
ਹਾਂਜੀ।
ਕੀ ਪਤੀ ਕੀ ਉਹਦਾ, ਕੀ ਨਾਮ ਉਹਦਾ?
ਅਮਨਦੀਪ ਨਾਮ ਹੈਗਾ ਵਾ ਤੇ ਰਹਿਣ ਵਾਲੀ ਹੈਗੀ ਗੜਾ ਫਿਲੌਰ ਤੋਂ।
ਹਾਂਜੀ।
ਹਾਂਜੀ।
ਓਕੇ, ਕੀ ਲੱਗਦਾ ਤੁਸੀਂ ਦੇਖਿਆ ਉਹਨਾਂ ਨੂੰ ਹਜੇ?
ਬੋਡੀ ਵਿੱਚ ਹਲੇ ਆਪਾਂ ਪੋਸਟਮਾਰਟਮ ਫਾਈਨਲ ਜਿਹੜੀ ਰਿਪੋਰਟ ਜੋ ਵੀ ਹੈਗਾ, ਆਪਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਦੱਸ ਪਾਵਾਂਗੇ ਕੀ ਕਾਰਨ ਹੈਗਾ ਮੌਤ ਦਾ।
ਹਾਂ।
ਸਾਨੂੰ 112 ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਜਿਸ ਦਾ ਸੰਸਕਾਰ ਕੀਤਾ ਜਾ ਰਿਹਾ, ਜਿਸ ਦੇ ਹਾਲਾਤ ਸ਼ੱਕੀ ਆ, ਜਿਸ 'ਤੇ ਅਸੀਂ ਮੌਕਾ 'ਤੇ ਪਹੁੰਚੇ ਹਾਂ।
ਠੀਕ ਹੈ ਜੀ। ਹਾਂਜੀ।
ਮੌਕਾ 'ਤੇ ਪਹੁੰਚ ਕੇ ਜੋ ਲੜਕੀ ਦੇ ਪੇਕਾ ਪਰਿਵਾਰ ਸੀ, ਉਹਨਾਂ ਨੇ ਸ਼ੱਕ ਜਤਾਇਆ ਕਿ ਸਾਡੀ ਲੜਕੀ ਦਾ ਜੋ ਨੈਚੁਰਲ ਡੈਥ ਨਹੀਂ ਹੈ, ਇਹਦੀ ਜਿਹੜੀ ਅਸੀਂ ਪੋਸਟਮਾਰਟਮ ਕਰਵਾ ਕੇ ਅਸੀਂ ਆਪਣਾ ਸ਼ੱਕ ਦੂਰ ਕਰਨਾ ਚਾਹੁੰਦੇ ਹਾਂ।
ਹਾਂਜੀ। ਹਾਂਜੀ। ਹੂੰ। ਹੂੰ ਹੂੰ।
ਜਿਸ 'ਤੇ ਅਸੀਂ ਡੈੱਡ ਬੋਡੀ ਨੂੰ ਚਿਤਾ ਦੇ ਵਿੱਚੋਂ ਕੱਢ ਕੇ ਲੈ ਕੇ ਆਏ ਹਾਂ।
ਹੂੰ।
ਹਸਪੀਟਲ ਮੋਰਚਰੀ 'ਚ ਅਸੀਂ ਰਖਵਾਈ ਆ।
ਹੂੰ ਹੂੰ।
ਜੋ ਅਸੀਂ ਅੱਗੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ, ਜੋ ਵੀ ਹਾਲਾਤ ਹੋਣਗੇ ਉਹਦੇ ਅਨੁਸਾਰ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹੂੰ। ਹੂੰ। ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਜਿਹੜੀ ਮ੍ਰਿਤਕ ਹੈ ਉਹਦੀ ਭਰਜਾਈ ਨੇ ਦੇਖਿਆ ਵੀ ਜਦੋਂ ਨਹਾਉਣ ਲੱਗੇ ਸੀ ਉਹਦੀ ਪੱਟ ਦੇ ਉੱਤੇ ਜਿਹਦੇ ਥਰੂ ਉਹ ਮਰੀ ਆ ਉਹਦਾ ਵਿੱਚ ਨਾਂ ਲਿਖਿਆ ਸੀ ਪੈਨਸਲ ਨਾਲ, ਕਾਪੀ ਜੋ ਵੀ ਹੈਗਾ ਉਹਦੇ ਉੱਤੇ।
ਹੁਣ ਤੱਕ ਦੀ ਸਟੇਜ 'ਤੇ ਸਾਨੂੰ ਕਿਸੇ ਨੇ ਵੀ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਵਾਈ।
ਜੀ।
ਅਸੀਂ ਸਟੇਟਮੈਂਟ ਰਿਕਾਰਡ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਕੰਪਲੀਟ ਕਰਾਂਗੇ।
ਕੀ ਲੱਗਦਾ ਮ੍ਰਿਤਕ ਦਾ ਕਾਰਨ ਕੀ ਲੱਗਦਾ?
ਮੈਂ ਇਸ ਸਟੇਜ 'ਤੇ ਅਜੇ ਕੁਛ ਨਹੀਂ ਦੱਸ ਸਕਦਾ ਤੁਹਾਨੂੰ।
ਠੀਕ।